ਸਤਿ ਸ਼੍ਰੀ ਅਕਾਲ, ਜੈ ਪੀਰਾਂ ਦੀ ਜੀ ਸਾਰਿਆਂ ਨੂੰ। ਅੱਜ ਆਪਾਂ ਗਏ ਸੀਗੇ ਮੋਗੇ ਤੇ ਉੱਥੇ ਆਪਾਂ ਲੋਹਾਰੇ ਵਿੱਚੋਂ ਦੀ ਗਏ ਸੀਗੇ। ਆਪਾਂ ਬਾਬਾ ਜੀ ਦੇ ਦਰਸ਼ਨ ਕਰਕੇ ਗਏ ਆ। ਆਪਾਂ ਮੋਗੇ ਦਵਾਈ ਲੈਣ ਜਾ ਰਹੇ ਸੀਗੇ। ਮੇਰੀ ਮੈਡੀਸਿਨ ਚੱਲਦੀ ਆ ਮੋਗੇ ਤੋਂ, ਜੋ ਕਿ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਹਜੇ ਵੀ ਹੈਗੀ ਆ। ਤੇ ਪਲੀਜ਼ ਹੈਲਪ ਕਰ ਦਿਆ ਕਰੋ ਤੁਸੀਂ ਥੋੜ੍ਹੀ ਜਿਹੀ, ਕਿ ਬੰਦੇ ਦਾ ਹੱਥ ਵਧੀਆ ਹੈ ਨਾ, ਉਹ ਸੌਖਾ ਹੋ ਜਾਂਦਾ ਆ। ਘਰ ਦੀਆਂ ਵੀ ਕੁਛ ਕੁ ਪ੍ਰੋਬਲਮਸ ਹੁੰਦੀਆਂ ਨੇ ਅਤੇ ਮੈਂ ਬਿਮਾਰ ਵੀ ਬਹੁਤ ਹਾਂ, ਅਤੇ ਪਲੀਜ਼ ਤੁਸੀਂ ਮੇਰੀ ਹੈਲਪ ਜ਼ਰੂਰ ਕਰਿਓ। ਮੈਨੂੰ ਵੈਸੇ ਕਿਸੇ ਦੀ ਹੈਲਪ ਦੀ ਨਹੀਂ ਜ਼ਰੂਰਤ ਹੈਗੀ, ਬਸ ਤੁਸੀਂ ਆਪਣੇ ਵੀਡੀਓਜ਼ ਵਗੈਰਾ ਦੇਖ ਲਿਆ ਕਰੋ। ਬਸ ਆਪਾਂ ਕੁਛ ਵੀ ਗਲਤ ਵੀਡੀਓ ਨਹੀਂ ਪਾਵਾਂਗੇ ਔਰ ਨਾ ਹੀ ਆਪਾਂ ਨੂੰ ਇਹੋ ਜਿਹੀ ਕੋਈ ਮਨਜ਼ੂਰੀ ਦਊਗਾ ਕਿ ਗਲਤ ਵੀਡੀਓ ਪਾਈਆਂ ਜਾਣ। ਆਪਾਂ ਵਧੀਆ ਵਧੀਆ ਵਲੋਗ ਲੈ ਕੇ ਆਇਆ ਕਰਾਂਗੇ, ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। ਕੁਛ ਵੀ ਵੀਡੀਓ ਦੇ ਵਿੱਚ ਗਲਤ ਨਹੀਂ ਹੋਊਗਾ ਅਤੇ ਬਸ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਸਪੋਰਟ ਜ਼ਰੂਰ ਕਰਿਓ। ਆਪਾਂ ਮੋਗੇ ਦਵਾਈ ਲੈਣ ਚੱਲੇ ਸੀਗੇ। ਅੱਜ ਸੋਚਿਆ ਇੱਕ ਛੋਟਾ ਜਿਹਾ ਵਲੋਗ ਬਣਾਇਆ ਜਾਵੇ। ਵਲੋਗ ਬਣਾਉਣ ਦਾ ਵੀ ਫੇਰ ਹੀ ਫਾਇਦਾ, ਵੀਡੀਓ ਬਣਾਉਣ ਦਾ, ਮਿਹਨਤ ਕਰਨ ਦਾ, ਜੇਕਰ ਵੀਡੀਓ ਨੂੰ ਸਪੋਰਟ ਕੀਤੀ ਜਾਊਗੀ ਤਾਂ। ਅਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇੱਕ ਰਿਕੁਐਸਟ ਹੀ ਆ ਕਿ ਮੇਰੀਆਂ ਵੀਡੀਓ ਨੂੰ, ਮੇਰੇ ਚੈਨਲ ਨੂੰ ਸਪੋਰਟ ਕੀਤੀ ਜਾਵੇ। ਵੈਸੇ ਵੀ ਜਿਹੜੇ ਬਹੁਤ ਗੰਦ ਪਾ ਰਹੇ ਆ ਵੀਡੀਓ ਦੇ ਵਿੱਚ, ਉਹਨਾਂ ਨੂੰ ਸਾਰੇ ਸਪੋਰਟ ਕਰਦੇ ਆ, ਜੋ ਕਿ ਉਹਨਾਂ ਨੂੰ ਨਾ ਸਪੋਰਟ ਕਰਨ ਦੀ ਬਜਾਏ ਹੀ ਵਧੀਆ ਵੀਡੀਓ ਨੂੰ ਸਪੋਰਟ ਕੀਤੀ ਜਾਵੇ, ਜੋ ਕਿ ਕੋਈ ਮੇਰੇ ਵਰਗਾ ਜ਼ਰੂਰਤਮੰਦ ਹੋਵੇ, ਉਹਦੀ ਜ਼ਰੂਰਤ ਪੂਰੀ ਹੋ ਸਕੇ। ਮੈਂ ਆਪਣਾ ਸਿਲਾਈ ਦਾ ਕੰਮ ਕਰਦੀ ਸੀਗੀ, ਜੋ ਕਿ ਮੇਰੇ ਬਿਮਾਰ ਹੋਣ ਕਰਕੇ ਸਿਲਾਈ ਦਾ ਕੰਮ ਵੀ ਛੁੱਟ ਚੁੱਕਿਆ ਅਤੇ ਮੇਰੇ ਕੋਲ ਹੁਣ ਕੋਈ ਵੀ ਕੰਮ ਨਹੀਂ ਹੈਗਾ। ਜਿੰਨੀ ਦੇਰ ਤੱਕ ਮੈਂ ਠੀਕ ਨਹੀਂ ਹੁੰਦੀ, ਮੈਂ ਸਿਲਾਈ ਦਾ ਕੰਮ ਨਹੀਂ ਕਰ ਸਕਦੀ। ਬਸ ਮੈਂ ਸੋਚਿਆ ਕਿਉਂ ਨਾ ਸਾਰੇ ਵੀਡੀਓ ਪਾਉਂਦੇ ਆ ਅਤੇ ਮੈਂ ਵੀ ਇੱਕ ਵੀਡੀਓ ਪਾ ਸਕਾਂ ਅਤੇ ਮੇਰੀ ਵੀ ਸਪੋਰਟ ਕੀਤੀ ਜਾਵੇ। ਜਿਹੜੇ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਾ ਰਹੇ ਆ, ਬਹੁਤ ਉਹ ਕਰ ਰਹੇ ਆ, ਉਹਨਾਂ ਦੀਆਂ ਸਾਰੇ ਵੀਡੀਓ ਸ਼ੇਅਰ ਕਰ ਕਰਕੇ, ਸਾਰੇ ਉਹਨਾਂ ਨੂੰ ਰੋਸਟ ਕਰ ਕਰਕੇ ਹੈ ਨਾ, ਕਿੰਨਾ ਉਹਨਾਂ ਨੂੰ ਫੇਮਸ ਕਰ ਦਿੰਦੇ ਆ ਕਿ ਉਹਨਾਂ ਦੀਆਂ ਵੀਡੀਓ ਕਿੰਨੀਆਂ ਵਾਇਰਲ ਹੋ ਜਾਂਦੀਆਂ ਆ। ਅਤੇ ਜਿਹੜੀਆਂ ਵਧੀਆ ਵੀਡੀਓ ਉਹਨਾਂ ਨੂੰ ਸਾਰੇ ਦੇਖ ਕੇ ਛੱਡ ਦਿੰਦੇ ਆ, ਕੋਈ ਲਾਈਕ ਸ਼ੇਅਰ ਨਹੀਂ ਕਰਦਾ ਹੈ ਨਾ। ਅਤੇ ਬਸ ਮੇਰੀ ਇੱਕ ਰਿਕੁਐਸਟ ਹੀ ਆ ਕਿ ਤੁਸੀਂ ਵੀ ਵੀਡੀਓ, ਮੇਰੀਆਂ ਵੀਡੀਓ ਵੀ ਦੇਖੋ, ਇਹਨਾਂ ਨੂੰ ਵੀ ਲਾਈਕ ਸ਼ੇਅਰ ਕਰੋ। ਇਹਨਾਂ ਵਿੱਚ ਬਹੁਤ ਕੁਝ ਸਿੱਖਣ ਨੂੰ ਵੀ ਹੋਊਗਾ, ਕੋਈ ਗਲਤ ਵੀਡੀਓ ਵੀ ਨਹੀਂ ਪਾਈ ਜਾਊਗੀ। ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਪੈਸਾ ਆ, ਉਹਨਾਂ ਨੂੰ ਵੀ ਸਾਰੇ ਸਪੋਰਟ ਕਰਦੇ ਆ, ਹੈ ਨਾ। ਜੇਕਰ ਕਿਸੇ ਮੇਰੇ ਵਰਗੇ ਗਰੀਬ ਦੀ ਹੈਲਪ ਕੀਤੀ ਜਾਵੇ ਤਾਂ ਬਹੁਤ ਵਧੀਆ ਗੱਲ ਆ। ਆ ਗਏ ਜੀ ਅਸੀਂ ਨਸੀਬ ਨਿਵਾਸ ਮੋਗੇ ਪਹੁੰਚ ਚੁੱਕੇ ਹਾਂ ਜੀ, ਜਿੱਥੋਂ ਮੇਰੀ ਮੈਡੀਸਿਨ ਚੱਲਦੀ ਆ। ਇੱਥੇ ਮੈਮ ਦੀ ਰਿਹਾਇਸ਼ ਆ, ਨਸੀਬ ਹੋਸਪਿਟਲ ਮੋਗਾ।
ਇਸ ਕਾਲਨੀ ਕਲੋਨੀ 'ਚ ਉਹ ਰਹਿ ਰਹੇ ਆ ਅਤੇ ਸ਼ਾਮ ਦੇ ਟਾਈਮ ਉਹ ਇੱਥੇ ਆਪਣੇ ਘਰੇ ਹੀ ਦਵਾਈ ਦਿੰਦੇ ਆ। ਸੁਬਾਹ ਦੇ ਟਾਈਮ ਉਹਨਾਂ ਦਾ ਹੋਸਪਿਟਲ ਆ, ਮੋਗੇ ਸਰਕਾਰੀ ਹੋਸਪਿਟਲ ਦੇ ਸਾਹਮਣੇ ਆ ਨਸੀਬ ਹੋਸਪਿਟਲ, ਮੈਡਮ ਹਰਿੰਦਰ ਕੌਰ। ਔਰ ਇਹ ਇਹਨਾਂ ਦਾ ਘਰ ਹੈ ਜੀ, ਜਿੱਥੇ ਸ਼ਾਮ ਦੇ ਟਾਈਮ ਪੰਜ ਵਜੇ ਦਵਾਈ ਦਿੰਦੇ ਆ ਉਹ। ਅਸੀਂ ਇੱਥੋਂ ਹੀ ਦਵਾਈ ਲੈ ਕੇ ਆਉਂਦੇ ਹੁੰਦੇ ਹਾਂ ਸ਼ਾਮ ਦੇ ਟਾਈਮ। ਮੋਗੇ ਲੋਹਾਰਾ ਚੌਂਕ 'ਚ ਹੈ ਜੀ ਇਹ। ਹੁਣ ਅਸੀਂ ਆ ਗਏ ਸੀ ਜੀ ਮੋਗੇ ਰਜੀਵ ਹੋਸਪਿਟਲ। ਇੱਥੋਂ ਵੀ ਆਪਾਂ ਮੈਡੀਸਿਨ ਫੜਨੀ ਸੀਗੀ। ਹਸਬੈਂਡ ਅੰਦਰ ਮੈਡੀਸਿਨ ਲੈਣ ਗਏ ਸੀ ਅਤੇ ਆਪਾਂ ਗੱਡੀ ਵਿੱਚ ਹੀ ਬੈਠੇ ਸੀਗੇ। ਬੈਠੇ ਬੈਠੇ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਈ। ਬਸ ਚੈਨਲ ਨੂੰ ਸਪੋਰਟ ਕਰ ਦਿਓ ਜੀ। ਧੰਨਵਾਦ, ਮਿਹਰਬਾਨੀ।